ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਮਾਨਯੋਗ ਸ਼੍ਰੀ ਮਨਜੀਤ ਰਾਏ ਜੀ ਤੁਹਾਡੇ ਮੀਡੀਆ ਨਾਲ ਰੂਬਰੂ ਹੋਣਗੇ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਪੰਜਾਬ ਦੀ ਸ਼ਾਨ, ਸਾਡੇ ਬੁਲਾਰੇ ਮਨਜੀਤ ਰਾਏ ਜੀ ਤੁਹਾਡੇ ਰੂਬਰੂ ਹੋਣਗੇ।
ਸਤਿਕਾਰਯੋਗ ਸਾਥੀਓ, ਤੁਹਾਨੂੰ ਇਹ ਜਾਣਕਾਰੀ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ 10 ਸਾਲਾਂ ਤੋਂ ਔਰ ਤੀਸਰੀ ਵਾਰ ਜਿਹੜੀ ਹੈ ਉਹਨਾਂ ਦੀ ਜਿਹੜੀ ਸਰਕਾਰ ਹੈ ਉਹ ਆਈ ਹੈ। ਇੱਕ ਇਤਿਹਾਸਕ ਜਿਹੜਾ ਜਨਮਤ ਜਿਹੜਾ ਉਹਨਾਂ ਨੂੰ ਮਿਲਿਆ ਹੈ ਔਰ ਇਹ ਕਹਿੰਦੇ ਵੀ ਆਪਣੇ ਆਪ ਵਿੱਚ ਇੱਕ ਬਹੁਤ ਮਿਸਾਲ ਹੈ। ਔਰ ਉਹਨਾਂ ਦਾ ਮੂਲ ਮੰਤਰ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਪ੍ਰਯਾਸ ਔਰ ਸਬਕਾ ਵਿਸ਼ਵਾਸ ਦੇ ਨਾਲ ਜਿਹੜੀ ਇਹ ਸਰਕਾਰ ਜਿਹੜੀ ਹੈ ਉਹ ਚੱਲ ਰਹੀ ਹੈ। ਔਰ ਤੁਸੀਂ ਇਹ ਦੇਖਿਆ ਕਿ ਇਹਦੇ 'ਚ ਆਮ ਜਿਹੜੀਆਂ ਉਹਨਾਂ ਨੇ ਜਨ ਕਲਿਆਣ ਦੀਆਂ ਜਿਹੜੀਆਂ ਵੀ ਨੀਤੀਆਂ ਬਣਾਈਆਂ ਨੇ, ਉਹ ਆਮ ਜਨਮਾਨਸ ਦੇ ਨੂੰ ਅਪਲਿਫਟ ਕਰਨ ਵਾਸਤੇ। ਔਰ ਇਸ ਤੋਂ ਇਲਾਵਾ ਕਈ ਸੈਕਟਰ ਇਹੋ ਜਿਹੇ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਸੈਕਟਰਸ ਨੂੰ ਅਣਗੌਲਿਆ ਕੀਤਾ ਹੋਇਆ ਸੀ, ਉਹਨਾਂ ਉੱਪਰ ਵੀ ਜਿਹੜਾ ਪ੍ਰਾਇਓਰਟੀ ਦੇ ਨਾਲ ਜਿਹੜਾ ਕੰਮ ਕੀਤਾ ਗਿਆ ਹੈ। ਔਰ ਉਹਨਾਂ ਨੇ ਫੋਕਸ ਜਿਹੜਾ ਪਿਛਲਾ ਇੰਟਰਮ ਬਜਟ ਆਇਆ ਸੀ, ਉਹਦੇ 'ਚ ਚਾਰ ਵਰਗ ਉਹ ਮੰਨਦੇ ਆ ਕਿ ਜਿਹਦੇ ਵਿੱਚ ਯੁਵਾ, ਮਹਿਲਾ ਔਰ ਮਹਿਲਾ ਵਰਗ, ਕਿਸਾਨ ਵਰਗ, ਗਰੀਬ ਵਰਗ ਤੇ ਅੰਨਦਾਤਾ ਕਿਸਾਨ ਵਰਗ ਜਿਹੜਾ ਹੈਗਾ, ਤੋ ਇਹਨਾਂ ਦੇ ਉੱਪਰ ਉਹਨਾਂ ਨੇ ਕੰਮ ਕੀਤਾ ਸੀ। ਔਰ ਹੁਣ ਵੀ ਜਿਹੜਾ ਹੈ ਜ਼ਿਆਦਾਤਰ ਜਿਹੜਾ ਹੈਗਾ ਹੈ ਉਹਨਾਂ ਨੇ ਇਹਨਾਂ ਦੇ ਉੱਪਰ ਹੀ ਜਿਹੜਾ ਕੰਮ ਕਰਦੇ ਹੋਏ ਥੋੜ੍ਹਾ ਜਿਹਾ ਇੱਕ ਉਹਨਾਂ ਜੇ ਆਪਾਂ ਦੱਸ ਦਈਏ, ਜੇ ਆਪਾਂ ਜਿੰਨਾ ਚਿਰ ਪਿਛਲੇ ਦੇ ਹਿਸਾਬ ਦੇ ਨਾਲ ਉਹਨਾਂ ਦੇ ਕੰਪੈਰੀਜ਼ਨ ਨਹੀਂ ਕਰਾਂਗੇ ਤੇ ਪਤਾ ਨਹੀਂ ਲੱਗੇਗਾ। ਔਰ ਤੁਸੀਂ ਦੇਖਿਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਕੀ ਹੁੰਦਾ ਸੀਗਾ, ਜੇ ਉਹਨਾਂ ਆਪਾਂ ਬੁਨਿਆਦੀ ਢਾਂਚਾ ਬਣਾਉਣਾ, ਬੁਨਿਆਦੀ ਢਾਂਚੇ ਤੇ ਉਸ ਵੇਲੇ ਘੁਟਾਲਿਆਂ ਦੀ ਗੱਲ ਹੀ ਹੁੰਦੀ ਸੀ। ਹੁਣ ਇਸ ਵੇਲੇ ਜਿਹੜੀ ਹੈ ਕਿ ਕਿਹੜਾ ਚੀਜ਼ਾਂ ਬਣੀਆਂ ਨੇ ਔਰ ਵਰਲਡ ਵਾਈਡ ਵੀ ਜਿਹੜੇ ਲੋਕ ਨਾ ਤਾਰੀਫ ਕਰਦੇ ਨੇ ਨਰਿੰਦਰ ਮੋਦੀ ਜੀ ਦੀ ਔਰ ਉਹਨਾਂ ਦੇ ਜਿਹੜੇ ਕੰਮਾਂ ਦੀ, ਚਾਹੇ ਉਹ ਸੜਕਾਂ ਨੇ, ਚਾਹੇ ਉਹ ਨਵੇਂ ਹਵਾਈ ਰੂਟ ਨੇ, ਹਵਾਈ ਅੱਡੇ ਨੇ, ਰੇਲਵੇ ਨੇ, ਰੇਲਵੇ ਇਲੈਕਟ੍ਰੀਫਾਈ ਕਰਨ ਦਾ ਕੰਮ ਹੈ ਔਰ ਜਿਹੜਾ ਆਪਣਾ ਮੈਡੀਕਲ ਕਾਲਜ ਨੇ, ਏਮਸ ਨੇ ਔਰ ਪੂਰੇ ਤੁਸੀਂ ਕਹਿ ਲਈਏ ਵੀ ਕੋਈ ਇਹੋ ਜਿਹਾ ਪੱਖ ਨਹੀਂ ਜਿਹੜਾ ਮੋਦੀ ਜੀ ਨੇ ਛੱਡਿਆ ਹੈ ਤੇ ਉਹ ਜਿਹਦੇ ਉੱਤੇ ਕੰਮ ਨਹੀਂ ਕੀਤਾ ਹੈਗਾ। ਜੇ ਆਪਾਂ ਬੁਨਿਆਦੀ ਢਾਂਚੇ ਦੀ ਲੈ ਲਈਏ ਤਾਂ ਬੁਨਿਆਦੀ ਢਾਂਚੇ ਦੇ ਉੱਪਰ ਜਿਹੜਾ ਪੈਸਾ ਸੀਗਾ ਇਹ ਲਗਭਗ ਉਹ ਜਿਹੜਾ ਉਸ ਵੇਲੇ 2013-14 ਚ 1,80,000 ਕਰੋੜ ਜਿਹੜਾ ਉਹਨਾਂ ਨੇ ਲਾਇਆ ਸੀਗਾ, ਜਿਹੜੀ ਯੂਪੀਏ ਦੀ ਸਰਕਾਰ ਸੀਗਾ। ਔਰ ਹੁਣ ਤੁਸੀਂ ਇਹ ਦੇਖੋ, ਪਿਛਲੇ ਵਾਰੀ 23-24 ਚ ਜਿਹੜਾ ਪੈਸਾ ਲੱਗਾ ਹੈ, 10 ਲੱਖ ਕਰੋੜ ਜਿਹੜਾ ਲੱਗਾ ਹੈ, ਕਿ ਜਿਹੜਾ ਯੂਪੀਏ ਦੀ ਸਰਕਾਰ ਨਾਲੋਂ 426% ਜਿਹੜਾ ਉਹ ਜ਼ਿਆਦਾ ਸੀ। ਔਰ ਇਸ ਵਾਰੀ 11 ਲੱਖ 11 ਹਜ਼ਾਰ ਕਰੋੜ ਜਿਹੜਾ ਉਹ ਪੈਸਾ ਬੁਨਿਆਦੀ ਢਾਂਚੇ ਲਈ ਜਿਹੜਾ ਰੱਖਿਆ ਗਿਆ ਹੈ। ਤਾਂ ਉਹਦੇ ਵਿੱਚ ਇਹ ਸਾਡੀ ਜਿਹੜੀ ਜੀਡੀਪੀ ਉਹਦਾ 3.4% ਹੈ। ਤਾਂ ਇਹ ਜਿਹੜਾ ਇਹ ਸਾਡੇ ਮੇਨ ਮੇਨ ਹੈਗੇ ਸਾਡੇ ਸੈਕਟਰ ਨੇ, ਮੈਂ ਉਹਨਾਂ ਦੇ ਬਾਰੇ ਥੋੜ੍ਹੀ ਥੋੜ੍ਹੀ ਚਰਚਾ ਕਰਾਂਗਾ ਤਾਂ ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗਾ ਤੇ ਕੀ ਗੱਲਬਾਤ ਹੈਗੀ ਹੈ। ਜੇ ਲਾ ਲਈਏ ਆਪਾਂ ਡਿਫੈਂਸ, ਹੁਣ ਉਦੋਂ ਡਿਫੈਂਸ ਦੇ ਵੀ ਸਾਡਾ ਕੀ ਹੁੰਦਾ ਸੀ, ਇੱਥੋਂ ਤੱਕ ਕਿ ਤੁਸੀਂ ਯਾਦ ਹੋਵੇਗਾ ਤੁਹਾਨੂੰ, ਇੱਕ ਵਾਰ ਏਕੇ ਐਂਟਨੀ ਨੇ ਕਹਿ ਦਿੱਤਾ ਸੀ ਐਜ਼ ਏ ਡਿਫੈਂਸ ਮਿਨਿਸਟਰ ਵੀ ਸਾਡੇ ਕੋਲ, ਸਾਡੀ ਫੌਜ ਕੋਲ ਗੋਲੀ ਬਾਰੂਦ ਨਹੀਂ ਹੈਗਾ। ਜੇ ਗੋਲੀ ਬਾਰੂਦ ਨਹੀਂ ਹੈਗਾ ਤਾਂ ਲੜਾਈ ਕਾਹਦੇ ਨਾਲ ਕਰਨੀ ਹੈ? ਔਰ ਉਸ ਵੇਲੇ ਇਹਨਾਂ ਦਾ ਜਿਹੜਾ ਇਹਦੇ ਤੇ ਬਜਟ ਸੀਗਾ 2013-14 ਦੇ ਵਿੱਚ, ਬਜਟ ਕੇਵਲ 2 ਲੱਖ ਪੁਆਇੰਟ 03, 3 ਲੱਖ ਕਰੋੜ ਸੀਗਾ, ਜਦਕਿ 24-25 ਵਿੱਚ ਇਸ ਵੇਲੇ ਦਾ ਅੱਜ ਤੱਕ ਦਾ ਮੈਕਸਿਮਮ ਜਿਹੜਾ ਹੈ ਬਜਟ ਹੈ ਡਿਫੈਂਸ ਵਾਸਤੇ 6.21 ਲੱਖ ਕਰੋੜ, ਜਿਹੜਾ 21 ਲੱਖ ਕਰੋੜ ਜਿਹੜਾ ਹੈ ਉਹ ਇਹ ਐਲੋਕੇਟ ਕੀਤਾ ਗਿਆ ਹੈ। ਔਰ ਇਸੇ ਤਰ੍ਹਾਂ ਹੀ ਜਿਹੜੇ ਵਰਗ ਤੇ ਆਪਾਂ ਕਹਿੰਦੇ ਮਹਿਲਾਵਾਂ ਦੇ ਉੱਪਰ ਵੀ ਜਿਹੜਾ ਮਾਨਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਿਛਲੇ ਸਮੇਂ ਤੋਂ ਫੋਕਸ ਕੀਤਾ ਹੋਵੇ, ਚਾਹੇ ਉਹ ਮੁਦਰਾ ਬੈਂਕ ਦੇ ਮੁਦਰਾ ਯੋਜਨਾ ਦੇ ਰਾਹੀਂ, ਚਾਹੇ ਉਹ ਉਹਨਾਂ ਦੇ ਜਿਹੜਾ ਗੈਸ ਜਿਹੜਾ ਉਜਵਲ ਗੈਸ ਯੋਜਨਾ ਦੇ ਮਾਧਿਅਮ ਦੇ ਰਾਹੀਂ। ਔਰ ਉਹ ਲਗਭਗ ਤੁਸੀਂ ਦੇਖੋ ਕਿ ਉਸ ਵੇਲੇ ਜਿਹੜਾ ਨਾਲੇ ਕਈ ਥਾਵਾਂ ਤੇ ਜਿਹੜਾ ਪੂਰੇ ਦੇਸ਼ ਵਿੱਚ ਲੱਖਪਤੀ ਦੀਦੀ ਬਣਾਉਣ ਵਾਲੇ ਲਈ ਬਹੁਤ ਵੱਡਾ ਕਦਮ ਉਠਾਇਆ, ਡਰੋਨ ਦੀਦੀ ਬਣਾਉਣ ਵਾਸਤੇ। ਔਰ ਇਸ ਤੋਂ ਇਲਾਵਾ ਜਿਹੜਾ ਉਸ ਵੇਲੇ ਦਾ ਉਹਨਾਂ ਦਾ 13-14 ਦਾ ਬਜਟ ਸੀ, ਉਹ 97,134 ਕਰੋੜ ਰੁਪਈਆ ਸੀ, ਜਿਹੜਾ ਮਹਿਲਾਵਾਂ ਦੇ ਉੱਪਰ, ਲੇਡੀਜ਼ ਦੇ ਉੱਪਰ ਜਿਹੜਾ ਇਹਨਾਂ ਦਾ ਬਜਟ ਇਹਨਾਂ ਨੇ ਰੱਖਿਆ ਸੀ ਉਸ ਵੇਲੇ। ਤੇ ਲੇਕਿਨ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੇ 24-25 ਦੇ ਬਜਟ ਵਿੱਚ ਲਗਭਗ 3.1 ਲੱਖ ਕਰੋੜ ਜਿਹੜਾ ਰੁਪਈਆ ਮਹਿਲਾਵਾਂ ਵਿੱਚ ਵਾਸਤੇ ਰੱਖਿਆ ਔਰ ਉਹ ਲਗਭਗ 218.8% ਜਿਹੜਾ ਉਹਦੇ 'ਚ ਵਾਧਾ ਹੈ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਆਪਣਾ ਹੋਰ ਵਰਗ ਹੈ ਜਿਹਦੇ ਵਿੱਚ ਆਪਾਂ ਖੇਲ ਬਜਟ, ਹੁਣ ਤੁਸੀਂ ਆ ਖੇਲਾਂ ਵੀ ਚੱਲ ਰਹੀਆਂ ਨੇ ਇਸ ਵੇਲੇ ਸਾਡੀਆਂ, ਔਰ ਖੇਲਾਂ ਦੇ ਵਿੱਚ ਆਪਾਂ ਅਸਫਲ ਹੀ ਰਹਿੰਦੇ ਸੀ। ਇਸ ਕਰਕੇ ਲੋਕ ਇੰਨੇ ਇੰਨੇ ਜਿਹੜੇ ਉਹ ਲੈ ਜਾਂਦੇ ਸੀਗੇ ਮੈਡਲ, ਔਰ ਛੋਟੇ ਛੋਟੇ ਕੰਟਰੀ ਵੀ ਬਹੁਤ ਮੈਡਲ ਲੈ ਜਾਂਦੇ ਸੀ, ਸਾਡੇ ਤੋਂ ਜ਼ਿਆਦਾ ਲੈ ਜਾਂਦੇ ਸੀ। ਲੇਕਿਨ ਕਿਉਂਕਿ ਕਾਰਨ ਕਿ ਉਹਦੇ ਵਿੱਚ ਇਹਨਾਂ ਨੇ ਸਿਆਸਤ ਵਾੜੀ ਹੋਈ ਸੀ, ਇਹਨਾਂ ਨੇ ਜਿਹੜਾ ਪੈਸਾ ਉਹਨਾਂ ਨੂੰ ਐਲੋਕੇਟ ਘੱਟ ਕਰਦੇ ਸੀ ਔਰ ਉਹਦੇ ਵਿੱਚ 2013-14 ਦਾ ਬਜਟ ਇਹਨਾਂ ਨੇ ਕੇਵਲ ਰੱਖਿਆ ਸੀ 1219 ਕਰੋੜ ਰੁਪਏ, ਜਦਕਿ ਮੋਦੀ ਜੀ ਨੇ ਇਸ ਵਾਰੀ 24-25 ਦੇ ਵਿੱਚ 3442.32 ਕਰੋੜ ਜਿਹੜਾ ਹੈ ਉਹ ਬਜਟ ਰੱਖਿਆ ਹੈ। ਔਰ ਇਸ ਤੋਂ ਇਲਾਵਾ ਇੱਕ IT telecom sector ਹੈ, ਜਿਹਦੇ ਨਾਲ ਹੁਣ ਆਪਾਂ ਸਾਰਾ ਜਿਹੜਾ ਆਪਣਾ ਸਿਸਟਮ ਚੱਲਦਾ ਹੈ। ਮੈਂ ਜੋ ਸ਼ੁਰੂ ਸ਼ੁਰੂ ਜਦੋਂ ਸਪਾਈਸ ਵਾਲੇ ਇੱਕ ਸਲੋਗਨ ਦਿੰਦੇ ਹੁੰਦੇ ਸੀ ਨਾ, "ਕਰ ਲੋ ਦੁਨੀਆ ਮੁੱਠੀ ਮੇਂ", ਮੈਂ ਕਹਿੰਦਾ ਇਹ ਝੂਠ ਮਾਰਦੇ, ਇਸ ਤਰ੍ਹਾਂ ਕਦੀ ਦੁਨੀਆ ਮੁੱਠੀ 'ਚ ਹੋ ਸਕਦੀ ਹੈ? ਪਰ ਤੁਸੀਂ ਹੁਣ ਸਾਰੇ ਭਲੀ ਭਾਂਤ ਜਾਣੂ ਹੋ ਔਰ ਆਪਾਂ ਨੂੰ ਇਹਨਾਂ ਦਾ ਕਿੰਨਾ ਬੈਨੀਫਿਟ IT sector ਦਾ ਮਿਲਦਾ ਹੈ। IT sector 'ਚ ਤਾਂ ਇਹਨਾਂ ਨੇ ਉਸ ਪਾਸੇ ਵੇਖਿਆ ਵੀ ਨਹੀਂ, ਲੇਕਿਨ ਮੋਦੀ ਜੀ ਨੇ ਇਸ ਵੇਲੇ ਉਹਨਾਂ ਦੇ ਅਗਵਾਈ ਦੇ ਵਿੱਚ ਜਿਹੜਾ ਬਜਟ ਜਿਹੜਾ ਹੈ IT ਔਰ ਟੈਲੀਕਾਮ ਸੈਕਟਰ ਵਾਸਤੇ ਲਗਭਗ 1 ਕਰੋੜ 16 ਲੱਖ 342 ਜਿਹੜਾ ਕਰੋੜ ਰੁਪਈਆ ਜਿਹੜਾ ਉਹ ਰੱਖਿਆ ਗਿਆ। ਲੈਡ ਬਾਈ ਮਨਮੋਹਨ ਸਿੰਘ ਸਰਕਾਰ ਸੀ, ਉਹਦੇ ਵਿੱਚ 5.5 ਲੱਖ ਕਰੋੜ ਰੁਪਈਆ, 5.50 ਯਾਨੀ ਕਿ 5.5 ਲੱਖ ਕਰੋੜ ਜਿਹੜਾ ਉਹ ਉਹਦੇ ਉਸ ਪੈਸਾ ਜਿਹੜਾ ਲਾਇਆ ਇਹਨਾਂ ਨੇ MSP, minimum support price ਤੇ ਜਿਹੜੀ ਫਸਲ ਪਰਚੇਜ ਕਰਨ ਤੇ, ਜਦਕਿ ਮੋਦੀ ਜੀ ਨੇ 18.40 ਲੱਖ ਕਰੋੜ ਰੁਪਈਆ ਜਿਹੜਾ ਇਹ 10 ਸਾਲ ਦੇ ਵਿੱਚ ਜਿਹੜੀ ਇਹ ਫਸਲ ਖਰੀਦ ਦੇ ਉੱਪਰ ਲਾਇਆ ਹੈ। ਇਸ ਤੋਂ ਇਲਾਵਾ ਫਸਲ ਸਿੰਚਾਈ ਲਈ ਵਾਸਤੇ, ਈਵਨ ਕਿ ਫਸਲ ਬੀਮਾ ਯੋਜਨਾ ਦੇ ਉੱਪਰ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ। ਇਹਨਾਂ ਨੇ 1.5 ਲੱਖ ਕਰੋੜ ਰੁਪਈਆ ਇਸ ਸਮੇਂ ਦੇ ਦਰਮਿਆਨ ਜਿਹੜਾ ਮੁਆਵਜ਼ਾ ਦਿੱਤਾ ਹੈ। 55 ਇੱਕ ਫਸਲ ਸਿੰਚਾਈ ਯੋਜਨਾ ਚੱਲਦੀ ਹੈ, ਉਹਦੇ 'ਚ ਇਹਨਾਂ ਨੇ ਉਸ ਵੇਲੇ 5500 ਰੁਪਈਆ ਲਾਇਆ ਸੀਗਾ 10 ਸਾਲ ਦੇ ਵਿੱਚ, ਲੇਕਿਨ ਇਹਨਾਂ ਨੇ 15,500 ਜਿਹੜਾ ਕਰੋੜ ਜਿਹੜਾ ਉਹ ਖਰਚ ਕੀਤਾ ਹੈ। ਹੁਣ ਬੈਂਕਾਂ ਤੋਂ ਕਿਸਾਨ ਨੂੰ ਉਹ ਉਸ ਵੇਲੇ 13-14 ਦੇ ਵਿੱਚ ਕੇਵਲ 27,000 ਕਰੋੜ ਰੁਪਈਆ ਜਿਹੜਾ ਸੀਗਾ, ਉਹ ਨਹੀਂ, ਸੌਰੀ, 7.5 ਲੱਖ ਜਿਹੜਾ ਕਰੋੜ ਉਹਨਾਂ ਨੇ ਬੈਂਕਾਂ ਤੋਂ ਉਸ ਵੇਲੇ ਦਿੱਤਾ ਗਿਆ ਸੀ, ਲੇਕਿਨ ਮੋਦੀ ਦੇ ਟਾਈਮ ਤੇ ਹੁਣ 21 ਲੱਖ ਕਰੋੜ ਜਿਹੜਾ ਹੈ ਉਹ ਜਿਹੜਾ ਕਿਸਾਨੀ ਦੇ ਬੈਂਕਿੰਗ ਤੋਂ ਉੱਪਰ ਜਿਹੜਾ ਗਿਆ ਹੈ, ਕ੍ਰੈਡਿਟ ਕਾਰਡ ਲਾ ਲਓ ਜਾਂ ਦੂਸਰੇ ਜਿਹੜੇ ਵੀ ਆਪਾਂ ਲਾ ਲਈਏ। ਔਰ ਇਹ ਜਿਹੜਾ ਬਜਟ ਦੇ ਵਿੱਚ ਰੱਖ ਰਹੇ ਸੀ ਕਿਸਾਨੀ ਵਾਸਤੇ, ਉਹ ਇਹਨਾਂ ਨੇ 13-14 ਦੇ ਵਿੱਚ ਉਸ ਵੇਲੇ 27,000 ਕਰੋੜ ਰੱਖਿਆ ਸੀ, ਇਸ ਵੇਲੇ ਜਿਹੜਾ
ਇਸ ਵਾਰ ਪੰਜਾਬ ਦੇ ਲਈ ਕੀ ਲੈ ਕੇ ਆਈ ਹੈ?
ਹਾਂ, ਮੈਂ ਪੰਜਾਬ ਵਾਸਤੇ ਵੀ ਦੱਸਦਾ। ਇਹ ਤੁਹਾਨੂੰ ਮੋਟਾ ਮੋਟਾ ਇਹ ਦੱਸਿਆ ਸੀਗਾ ਕਿ ਇਹ ਜਿਹੜੇ ਬਜਟ ਦੇ ਵਿੱਚ ਹੁੰਦੇ ਨੇ ਨਾ ਆਪਣੇ, ਕੀ ਉਹਨੂੰ ਕਹਿੰਦੇ ਨੇ, ਐਲੋਕੇਟ ਕਰਦੇ ਅਲੱਗ-ਅਲੱਗ ਸਿਸਟਮ ਦੇ ਵਿੱਚ, ਪੰਜਾਬ ਦੇ ਵਾਸਤੇ ਵਿੱਚੇ ਹੀ ਹੁੰਦੇ ਆਉਂਦੇ ਆ। ਜਿਸ ਤਰ੍ਹਾਂ ਆਪਣਾ ਤੁਸੀਂ ਇਹ ਲਾਓ ਕਿ ਲਗਭਗ ਪੰਜਾਬ ਨੂੰ ਜਿਹੜਾ ਸਾਡਾ ਇੱਕ ਜਿਹੜਾ ਪ੍ਰੋਸੀਜਰ ਹੈ, ਜਿਹੜਾ ਡਿਸਟ੍ਰੀਬਿਊਸ਼ਨ ਆਫ ਸਾਡਾ ਨੈਟ ਪ੍ਰੋਸੀਡ ਜਿਹੜੇ ਟੈਕਸਸ ਤੋਂ ਕਲੈਕਸ਼ਨ ਹੁੰਦੀ ਹੈ, ਉਹ ਉਹਦੇ ਚ 22,537.11 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਉਹ ਮਿਲਣਾ ਹੈ। ਦੂਸਰਾ ਜਿਹੜਾ ਯੂਪੀਏ ਗਵਰਨਮੈਂਟ ਤੇ ਜਿਹੜਾ ਇਹਨਾਂ ਨੂੰ ਵੰਡ ਦਾ ਪੈਸਾ ਹੁੰਦਾ ਸੀ, ਚਾਹੇ ਉਹ ਗ੍ਰਾਂਟ ਏਡ ਵਾਲਾ ਸੀ ਜਾਂ ਦੂਸਰਾ ਸੀਗਾ।
ਉਹਦਾ ਗ੍ਰਾਂਟ ਏਡ ਜਾਂ ਵੰਡ ਦਾ ਹੋ ਗਿਆ ਜਾਂ ਟੈਕਸ ਵੱਲੋਂ ਕੀਤਾ ਹੋਇਆ, ਸਪੈਸ਼ਲ ਕੀ ਦੇ ਰਹੇ ਹੋ ਪੰਜਾਬ ਨੂੰ ਉਹਦੇ ਤੇ
ਹਾਂ। ਬਿਲਕੁਲ। ਮੈਂ ਨਹੀਂ ਸਪੈਸ਼ਲ, ਮੇਰੀ ਗੱਲ, ਹਾਂ, ਤੁਸੀਂ ਗੱਲ ਬਹੁਤ ਸੋਹਣੀ ਕੀਤੀ ਹੈ। ਸਪੈਸ਼ਲ ਦੇ ਵਾਸਤੇ ਤੁਸੀਂ ਦੇਖਿਆ ਹੈ, ਜਦੋਂ ਹੜ੍ਹ ਆਏ ਸੀ ਤਾਂ ਇਹਨਾਂ ਨੇ ਇਹ ਕਿਹਾ ਸੀ ਵੀ ਦੇਖੋ, ਅਸੀਂ ਕੁਕੜੀ ਦਾ ਵੀ, ਮੁਰਗੀ ਦਾ ਵੀ, ਬੱਕਰੀ ਦਾ ਵੀ, ਭੇਡ ਦਾ ਵੀ, ਸਭ ਦਾ ਮੁਆਵਜ਼ਾ ਦਿਆਂਗੇ, ਸਾਡੇ ਕੋਲ ਪੈਸਾ ਬਹੁਤ ਹੈ। ਇਹ ਤੁਸੀਂ ਮੁੱਖ ਮੰਤਰੀ ਸਾਡੇ ਸੂਬੇ ਦੇ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਦੇਖੀ ਵੀ ਹੋਣੀ ਹੈ, ਸੁਣੀ ਵੀ ਹੋਣੀ ਹੈ। ਔਰ ਅੱਜ ਸਾਡੇ ਕੋਲ ਪੈਸਾ ਬਹੁਤ ਹੈ, ਸਾਨੂੰ ਮੰਗਣ ਦੀ ਲੋੜ ਨਹੀਂ। ਇਹ ਪ੍ਰਪੋਜ਼ਲ ਬਣਾ ਕੇ ਨਹੀਂ ਦਿੰਦੇ, ਕਿਸੇ ਮੀਟਿੰਗ 'ਚ ਨਹੀਂ ਜਾਂਦੇ। ਹੁਣ ਆ ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਿ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਉਹਦੇ ਵਿੱਚ ਵੀ ਇਹ ਨਹੀਂ ਗਏ। ਔਰ ਜੇ ਜਿੰਨਾ ਚਿਰ ਆਪਾਂ ਜਾ ਕੇ ਗੱਲ ਰੱਖਾਂਗੇ ਨਹੀਂ, ਆਪਣੀ ਦੱਸਾਂਗੇ ਨਹੀਂ ਵੀ ਸਾਡੀ ਇਹ ਚੀਜ਼ ਹੈਗੀ ਹੈ ਔਰ ਉਹਦੇ ਜਿਹੜਾ ਸਾਨੂੰ ਇੰਨਾ ਪੈਸਾ ਇਸ ਕੰਮ ਲਈ ਚਾਹੀਦਾ, ਚਾਹੇ ਸਾਡਾ ਹੜ੍ਹਾਂ 'ਚ ਨੁਕਸਾਨ ਹੋਇਆ, ਚਾਹੇ ਸਾਡੇ ਇਸ ਕਰਕੇ ਸਾਨੂੰ ਮਾਰ ਪਈ ਹੈ, ਉਹ ਸਪੈਸ਼ਲ ਪੈਕੇਜ ਸਾਨੂੰ ਦਿੱਤਾ ਜਾਵੇ। ਹੁਣ ਜਿਹੜੇ ਜਿਹੜੇ ਪ੍ਰਦੇਸ਼ਾਂ ਨੇ ਮੰਗਿਆ, ਉਹਦੇ ਤੇ ਫਿਰ ਹੋਮ ਮਿਨਿਸਟਰੀ ਦੀ ਇੱਕ ਟੀਮ ਬਣਦੀ ਹੈ ਔਰ ਉਹ ਮਿਨਿਸਟਰੀ ਦੀ ਟੀਮ ਜਾ ਕੇ ਉਹਦੇ ਉੱਪਰ ਕੰਮ ਕਰਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਉਸ ਹਿਸਾਬ ਨਾਲ ਜਿਹੜਾ ਪੈਸਾ ਐਲੋਕੇਟ ਕੀਤਾ ਜਾਂਦਾ ਹੈ। ਇਹ ਤਾਂ ਮੀਟਿੰਗ ਵਿੱਚ ਜਾਣ ਲਈ ਤਿਆਰ ਨਹੀਂ। ਇੱਥੇ ਜੇ ਨੀਤੀ ਆਯੋਗ ਦਾ ਚੇਅਰਮੈਨ ਆਇਆ, ਉਹਨਾਂ ਦੇ ਸਾਥੀ ਆਏ, ਬਾਕੀ ਪੋਲੀਟੀਕਲ ਪਾਰਟੀਆਂ ਦੇ ਲੋਕ ਗਏ, ਪਰ ਇਹ ਨਹੀਂ ਗਏ। ਅਸਲ ਸਰਕਾਰ ਤਾਂ ਉਹ ਚਲਾ ਰਹੇ ਸੀ, ਉਹਨਾਂ ਨੇ ਜਾ ਕੇ ਦੱਸਣਾ ਸੀ ਵੀ ਸਾਡਾ ਇੰਨਾ ਸਾਨੂੰ ਪੈਸਾ ਚਾਹੀਦਾ ਹੈ। ਇਹ ਬਾਕੀ ਬੈਠਕਾਂ 'ਚ ਵੀ ਨਹੀਂ ਗਏ ਔਰ ਬੈਠਕਾਂ ਦਾ ਬਾਈਕਾਟ ਕਰਦੇ ਆ। ਔਰ ਸੂਬੇ ਲਈ ਜਾ ਕੇ ਦੱਸਣਾ ਹੁੰਦਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਉਸ ਚੀਜ਼ ਵਾਸਤੇ ਆਹ ਸਾਡਾ ਅਸੀਂ ਕੈਲਕੂਲੇਟ ਕਰਕੇ ਦਿੱਤਾ ਹੈ ਔਰ ਉਹਦੇ 'ਚ ਤਾਲਮੇਲ ਕਰਕੇ ਪੈਸਾ ਲੈਣ ਵਾਸਤੇ ਕਹਿਣਾ ਚਾਹੀਦਾ ਸਾਨੂੰ। ਉਹਦੇ ਬਾਕੀ ਦਾ ਜਿਹੜੇ ਬਜਟ ਸਾਡੇ ਅਲੱਗ-ਅਲੱਗ ਹੁੰਦੇ ਨੇ, ਕੀ ਉਹਦੇ ਮੱਧ, ਉਹਨਾਂ 'ਚ ਉਹ ਚੀਜ਼ ਐਲੋਕੇਟ ਤਾਂ ਹੋ ਜਾਂਦੀ ਹੈ ਔਰ ਉਸ ਰੇਸ਼ੋ ਦੇ ਨਾਲ। ਹੁਣ ਇਹ ਜਾਂਦੇ ਕਿਉਂ ਨਹੀਂ? ਉਹਦਾ ਕਾਰਨ ਹੈ ਕਿ ਇਹ ਕਹਿੰਦੇ ਜੀ ਸਾਨੂੰ ਆਰਡੀਐਫ ਦਾ ਪੈਸਾ ਨਹੀਂ ਮਿਲਦਾ, ਸਾਨੂੰ ਸਿੱਖਿਆ ਦਾ ਪੈਸਾ ਨਹੀਂ ਮਿਲਦਾ ਜੀ, ਫਲਾਣੇ ਦਾ ਨਹੀਂ ਮਿਲਦਾ ਜੀ। ਹੁਣ ਜਿਹੜਾ ਪੈਸਾ ਇਹਨਾਂ ਕੋਲ ਆਇਆ ਤੇ ਉਹ ਹਿਸਾਬ ਤਾਂ ਆਪਾਂ ਦੇਣਾ ਹੀ ਹੁੰਦਾ ਨਾ। ਉਹਦਾ ਯੂਟਿਲਾਈਜੇਸ਼ਨ ਜਿਹੜਾ ਸਰਟੀਫਿਕੇਟ ਹੈ ਯੂਸੀਜੀ, ਮੈਂ ਵੀ ਚੇਅਰਮੈਨ ਪਲੈਨਿੰਗ ਬੋਰਡ ਦਾ ਰਿਹਾ ਔਰ ਯੂਸੀਜੀ ਹਰੇਕ ਡਿਪਾਰਟਮੈਂਟ ਜਿਹੜਾ ਫਿਲ ਕਰਦਾ ਜੀ, ਇਹਦੇ ਤੇ ਪੈਸਾ ਇੰਨਾ ਲੱਗ ਗਿਆ ਔਰ ਤੁਸੀਂ ਡਾਈਵਰਟ ਨਹੀਂ ਕਰ ਸਕਦੇ।
ਸਰ, ਮੰਨ ਲਿਆ ਪੰਜਾਬ ਦੀ ਸਰਕਾਰ ਨਿਕੰਮੀ ਹੈ, ਕੁਝ ਨਹੀਂ ਮੰਗ ਰਹੀ, ਤੁਸੀਂ ਕੀ ਦਿੱਤਾ ਇਸ ਕੀ ਬਜਟ ਦੇ ਵਿੱਚ ਪੰਜਾਬ ਨੂੰ, ਉਹ ਦੱਸੋ।
ਵੀਰ ਜੀ, ਮੈਂ ਤੁਹਾਨੂੰ ਇੱਕ ਦੱਸ ਦਿੰਦਾ ਕਿ ਇਹ ਜਿਹੜਾ ਚਾਹੇ ਤੁਸੀਂ ਦੇਖੋ ਰੇਲਵੇ ਦੇ ਉੱਪਰ ਤੁਸੀਂ ਇਲੈਕਟ੍ਰੀਫਾਈ ਜਿਹੜੀਆਂ ਹੋ ਰਹੀਆਂ ਨੇ, ਕੌਣ ਕਰ ਰਿਹਾ? ਸੈਂਟਰ ਗਵਰਨਮੈਂਟ ਕਰ ਰਹੀ ਹੈ। ਜਿੰਨੀਆਂ ਸਾਡੀਆਂ ਨਵੀਆਂ ਰੇਲ ਲਾਈਨਾਂ ਬਣ ਰਹੀਆਂ ਨੇ, ਲੁਧਿਆਣਾ ਤੋਂ ਲੈ ਕੇ ਜਿਹੜੀ ਚੰਡੀਗੜ੍ਹ ਵਾਲੀ ਸਾਈਡ ਤੇ, ਔਰ ਰੇਲਵੇ ਲਾਈਨਾਂ ਬਣ ਰਹੀਆਂ ਨੇ, ਜਿੰਨੀਆਂ ਸੜਕਾਂ ਸਾਡੀਆਂ ਬਣ ਰਹੀਆਂ ਨੇ, ਔਰ ਆਯੁਸ਼ਮਾਨ ਦੇ ਉੱਪਰ ਜਿੰਨੇ ਸਾਡੇ ਜਿਹੜੇ ਕਾਰਡ ਬਣ ਰਹੇ ਨੇ, ਹੈਲਥ ਦੇ ਵਾਸਤੇ ਜਿਹੜੀ ਦੇ ਰਹੀ ਸੈਂਟਰ ਗਵਰਨਮੈਂਟ ਦੇ ਰਹੀ ਹੈ, ਔਰ ਉਹ ਸਾਰਾ ਪੈਸਾ ਜਿੰਨਾ ਹੈ ਸੈਂਟਰ ਦਾ, ਪੰਜਾਬ ਕੋਲ ਇਸ ਵੇਲੇ ਹੈ ਕੀ ਹੈ? ਸਵਾਏ ਕਰਜ਼ੇ ਤੋਂ ਬਿਨਾਂ ਇਹਨਾਂ ਕੋਲ ਕੀ ਹੈ? ਇਹਨਾਂ ਨੂੰ ਚਾਹੀਦਾ ਹਰੇਕ ਗੱਲ ਦੇ ਉੱਪਰ ਆਪਣੀ ਜਿਹੜੀ ਵੀ ਜਿਹੜੀ ਚੀਜ਼ ਵਾਸਤੇ ਸਪੈਸ਼ਲ, ਜੇ ਹੜ੍ਹ ਵਾਸਤੇ ਲੋਕਾਂ ਵਾਸਤੇ ਮੰਗ ਨਹੀਂ ਕਰਦੇ ਜਾ ਕੇ, ਤੇ ਬਾਕੀ ਇਹਨਾਂ ਨੇ ਮੰਗ ਕੀ ਕਰਨੀ? ਜਿਹੜਾ ਕਿ ਇੰਨਾ ਵੱਡਾ ਨੁਕਸਾਨ ਹੋਇਆ ਸੀ ਔਰ ਇਹਨਾਂ ਨੇ ਜਾ ਕੇ ਆਪਣੀ ਗੱਲ ਨੂੰ ਪੁੱਟ ਅਪ ਉੱਥੇ ਨਹੀਂ ਕੀਤਾ। ਤਾਂ ਉਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ 218.34 ਕਰੋੜ ਰੁਪਈਆ ਇਹਨਾਂ ਨੂੰ ਦਿੱਤਾ। ਉਹਦੇ ਵਿੱਚ ਵੀ ਜਿਹੜੇ ਲੋਕਾਂ ਨੂੰ ਇਹਨਾਂ ਨੇ ਲਗਭਗ 34-35 ਕਰੋੜ ਜਿਹੜਾ ਉਹਨੂੰ ਸਾਈਡ ਤੇ ਆਪਣਾ ਇਹਨਾਂ ਨੇ ਯੂਟਿਲਾਈਜ਼ ਕਰ ਰਿਹਾ। ਹੁਣ ਡਾਈਵਰਟ ਜਿਹੜਾ ਹੈ, with the permission of that department ਕਰਨਾ ਹੁੰਦਾ, ਪਰ ਇਹ ਡਾਈਵਰਟ ਆਪਣੇ ਆਪ ਹੀ ਕਰੀ ਜਾਂਦੇ ਨੇ। ਜਿਹੜਾ ਪੈਸਾ ਕਿਸੇ ਪਾਸੇ ਚ ਆਇਆ, ਉਹਨੂੰ ਦੂਜੇ ਪਾਸੇ ਜਿਹੜਾ ਇਹ ਡਾਈਵਰਟ ਕਰ ਲੈਂਦੇ ਆ। ਤੋ ਇਹ ਗੱਲਾਂ ਦੇ ਉੱਪਰ ਆਪਣਾ ਯੂਟਿਲਾਈਜੇਸ਼ਨ ਜਾਣ, ਬੈਠਣ ਇਹਨਾਂ ਦੇ ਅਫਸਰ, ਯੂਸੀਜੀ ਦੇਣ ਔਰ ਉਹਨਾਂ ਨਾਲ ਹਿਸਾਬ ਕਿਤਾਬ ਕਰਨ ਵੀ ਇੰਨਾ ਪੈਸਾ ਸਾਡਾ ਆਇਆ ਸੀ, ਅਸੀਂ ਇਸ ਮਾਹ ਵਿੱਚ ਖਰਚ ਕਰ ਲਿਆ, ਬਾਕੀ ਜਿਹੜਾ ਪੈਸਾ ਸਾਨੂੰ ਰਿਲੀਜ਼ ਕੀਤਾ ਹੋਇਆ।
ਮੁੱਖ ਮੰਤਰੀ ਪੰਜਾਬ ਕਹਿੰਦੇ ਬਾਰਡਰ ਤੇ ਜਿਹੜੀ ਪੰਜਾਬ ਪੁਲਿਸ ਹੈ, ਜਿਹੜੀ ਤੀਜਾ ਹਿੱਸਾ ਕੰਮ ਕਰ ਰਹੀ ਹੈ, ਅਸਲ ਉਹ ਸੈਂਟਰ ਦੀ ਜਿਹੜੀ ਸਪੋਰਟ ਹੀ ਕਰ ਰਹੀ ਹੈ, ਤੇ ਪਰ ਪੰਜਾਬ ਬਾਰੇ ਸੋਚਿਆ ਕਿਉਂ ਨਹੀਂ? ਪੱਪਾ ਸ਼ਬਦ ਵੀ ਨਹੀਂ ਬੋਲਿਆ ਗਿਆ।
ਨਹੀਂ, ਮੇਰੀ ਇੱਕ ਬੇਨਤੀ ਤੁਹਾਨੂੰ ਮੈਂ ਫਿਰ ਵੀਰ ਜੀ ਕਹਿੰਦਾ, ਇਹ ਮੰਨ ਲਓ ਕਹਿੰਦੇ ਆ ਵੀ ਸਾਡੀ ਫੋਰਸ ਇੰਨਾ ਕੰਮ ਕਰ ਰਹੀ ਹੈ, ਅਸੀਂ ਇੰਨਾ ਸਾਡਾ ਜਿਹੜਾ ਥਾਣੇ ਸਾਡੇ ਲੱਗੇ ਹੋਏ ਨੇ, ਇੰਨਾ ਸਹਿਯੋਗ ਦੇ ਰਹੇ ਨੇ, ਉਹਦਾ ਸਾਡੀ ਇੰਨੀ ਪ੍ਰਪੋਜ਼ਲ ਬਣਦੀ ਹੈ, ਇੰਨਾ ਸਾਡਾ ਪੈਸਾ ਬਣਦਾ, ਇਹ ਸਾਨੂੰ ਦਿੱਤਾ। ਇਹ ਤਾਂ ਜਾ ਕੇ ਬੈਠਣ ਨੂੰ ਤਿਆਰ ਨਹੀਂ ਹੈਗੇ। ਜੇ ਇਹ ਬਹਿ ਜਾਣ, ਬਹਿਣ ਜਾ ਕੇ ਆਪਣੀ ਗੱਲ ਦੱਸਣ, ਉਸ ਤੋਂ ਬਾਅਦ ਆਪਦੀ ਟੀਮ ਅਕਸਰ ਫਿਰ ਹੋਮ ਡਿਪਾਰਟਮੈਂਟ ਭੇਜਦਾ, ਉਸ ਤੋਂ ਬਾਅਦ ਉਹ ਉਹਨੂੰ ਜਿਹੜਾ ਵੈਰੀਫਾਈ ਕਰ ਲੈਣ, ਵੈਰੀਫਾਈ ਕਰਕੇ ਜਿੰਨਾ ਇਹਨਾਂ ਦਾ ਪੈਸਾ ਬਣਦਾ ਇਹਨਾਂ ਨੂੰ ਭੇਜਣਗੇ। ਜਿਹੜੇ ਭੇਜੇ ਹੋਏ ਪੈਸੇ ਆ, ਉਹਨਾਂ ਦਾ ਹਿਸਾਬ ਕਿਤਾਬ ਦੇਣ ਨਾ, ਨਾਲੇ ਨਾਲੇ ਅੱਗੇ ਵਾਸਤੇ ਲੈਣ, ਚਾਹੇ ਕਿਸੇ ਵੀ ਡਿਪਾਰਟਮੈਂਟ ਦਾ ਹੈਗਾ, ਚਾਹੇ ਉਹ ਹੈਲਥ ਦਾ ਹੈਗਾ, ਚਾਹੇ ਆਰਡੀਐਫ ਦਾ ਹੈਗਾ, ਚਾਹੇ ਤੁਹਾਡਾ ਸਰਵ ਸਿੱਖਿਆ ਅਭਿਆਨ ਦਾ ਹੈਗਾ, ਮਤਲਬ ਕਿਸੇ ਵੀ ਮਹਿਕਮੇ ਦਾ ਕੋਈ ਵੀ ਪੈਸਾ ਹੋ ਗਿਆ, ਉਹ they are entitled to get, ਲੇਕਿਨ ਹਿਸਾਬ ਤਾਂ ਦੇਣਾ ਹੀ ਪੈਣਾ। ਕਹਿੰਦੇ ਆਪਾਂ ਪੰਜਾਬੀ ਦੀ ਕਹਾਵਤ ਹੈ ਨਾ, ਹਿਸਾਬ ਦਾ ਕਹਿੰਦੇ ਆਪਣੇ ਹਾਂ, ਮਾਵਾਂ ਧੀਆਂ ਦਾ ਵੀ ਹੁੰਦਾ, ਉਹ ਇਹ ਜ਼ਰੂਰੀ ਹੈ।
ਲੇਖਾ ਮਾਵਾਂ ਧੀਆਂ ਦਾ।
ਇਹ
ਸਰ, ਇੱਕ ਨਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਸਮੇਂ ਘੁਟਾਲਿਆਂ ਦੀਆਂ ਖਬਰਾਂ ਹੀ ਆਉਂਦੀਆਂ ਸੀ, ਘੁਟਾਲਿਆਂ ਵਾਲੀ ਉਹ ਸਰਕਾਰ ਸੀ।
ਜੀ ਜੀ
ਨੀਰਵ ਮੋਦੀ ਕਰੋੜਾਂ ਰੁਪਏ ਲੈ ਕੇ ਇੰਡੀਆ ਤੋਂ ਫੁਰਰ ਹੋ ਗਿਆ, ਵਿਜੇ ਮਾਲੀਆ ਫੁਰਰ ਹੋ ਗਿਆ, ਤੁਹਾਡੇ ਸਮੇਂ 'ਚ ਹੋਇਆ, ਉਹ ਘੁਟਾਲੇ ਨਹੀਂ ਹੋ ਸਕਦੇ?
ਨਹੀਂ, ਘੁਟਾਲੇ ਦੇਖੋ ਕੀਤੇ ਇਹਨਾਂ ਦੇ ਸਮੇਂ 'ਚ, ਲੇਕਿਨ ਉਹ ਜੇ ਗਏ ਨੇ ਤੇ ਉਹਨਾਂ ਤੋਂ ਲਿਆਉਣ ਦਾ ਵੀ ਪ੍ਰੋਸੈਸ ਚੱਲਦਾ ਪਿਆ। ਹੁਣ ਉਹ ਵਾਰ-ਵਾਰ ਕਦੀ ਉਹ ਸੁਪਰੀਮ ਕੋਰਟ 'ਚ ਚਲਾ ਜਾਂਦਾ ਹੈ, ਕਦੀ ਉੱਥੇ ਦੀ ਜਿਹੜੀ ਹਰੇਕ ਬੰਦਾ ਕੋਰਟਸ ਦੀ ਆੜ ਲੈ ਕੇ, ਅਦਾਲਤਾਂ ਦੇ ਸ਼ਰਨ ਲੈ ਕੇ ਉਹ ਆਪਣੇ ਜਿਹੜਾ ਕਾਨੂੰਨ ਹੈ, ਮੈਂ ਦਾਅਵੇ ਨਾਲ ਤੁਹਾਨੂੰ ਕਹਿੰਦਾ ਕਿ ਉਹ ਲੋਕ ਇੱਧਰ ਵਾਪਸ ਲਿਆਂਦੇ ਜਾਣਗੇ, ਐਕਸਟ੍ਰੈਡੀਸ਼ਨ ਉਹਨਾਂ ਦੀ ਹੋਏਗੀ ਔਰ ਉਹਨਾਂ ਤੇ ਜੋ ਵੀ ਕਾਰਵਾਈ ਬਣਦੀ ਉਹਨਾਂ ਦੀ ਉਹ ਜ਼ਰੂਰ ਚੱਲੇਗੀ।
ਇੱਕ ਜਿਹੜੀਆਂ ਐਤਕੀ ਚੋਣਾਂ ਦੇ ਵਿੱਚ ਇੱਕ ਜਿਹੜਾ ਸਵਾਲ ਸੀਗਾ, ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਰਿਹਾ, ਜਿਹੜੀਆਂ ਵਿਰੋਧੀ ਪਾਰਟੀਆਂ ਇਲਜ਼ਾਮ ਲਗਾਉਂਦੀਆਂ ਰਹੀਆਂ ਕਿ ਕੇਂਦਰ ਜਿਹੜੀ ਹੈਗੀ ਆ ਬੀਜੇਪੀ ਦੀ ਅਗਵਾਈ ਵਾਲੀ ਸਰਕਾਰ ਨੇ ਦੇਸ਼ ਦਾ ਪ੍ਰਾਈਵੇਟਕਰਨ ਕੀਤਾ ਹੈ, ਰੇਲ ਪ੍ਰਾਈਵੇਟ ਕਰ ਦਿੱਤੀ, ਜਿਹੜਾ ਲਾਲ ਕਿਲ੍ਹਾ ਉਹ ਪ੍ਰਾਈਵੇਟ ਕਰ ਦਿੱਤਾ, ਹੋਰ ਕਈ ਅਦਾਰੇ ਵੇਚੇ ਜਾ ਰਹੇ ਨੇ।
ਪਾਣੀ
ਕੀ ਇਹ ਕੀ ਸੱਚਾਈ ਹੈ?
ਨਹੀਂ, ਉਹਨਾਂ ਨੇ ਤਾਂ ਇਹ ਵੀ ਕਿਹਾ ਸੀ LIC ਵੀ ਵੇਚ ਦਿੱਤੀ, ਤਾਂ LIC ਦਾ ਦੇਖੋ ਐਕਚੁਅਲੀ ਕਹਿੰਦੇ ਸਭ ਤੋਂ ਜ਼ਿਆਦਾ ਉਹਨਾਂ ਦਾ ਪ੍ਰੋਫਿਟ ਆਇਆ, 17,000 ਕਰੋੜ ਦਾ ਪ੍ਰੋਫਿਟ ਆਇਆ। ਜਹਾਜ਼ ਰਾਣੀ ਵੇਚ ਦਿੱਤੀ ਹੈ। ਉਹ ਸਾਰੇ ਦੇ ਸਾਰੇ ਅਦਾਰੇ ਕੰਮ ਕਰਦੇ ਪਏ ਨੇ, ਵਧੀਆ ਕੰਮ ਕਰਦੇ ਪਏ ਨੇ ਔਰ ਉਹਨਾਂ ਦੇ ਪ੍ਰੋਫਿਟ ਆ ਰਹੇ ਨੇ, ਉਹਦਾ ਵੀ ਪ੍ਰੋਫਿਟ ਆਇਆ। ਲੇਕਿਨ ਇਹ ਦੁਸ਼ਟ ਪ੍ਰਚਾਰ ਜਿਹੜਾ ਹੈ ਨਾ, ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਕੁਝ ਦੇਸ਼ ਹੁਣ ਪਹਿਲਾਂ ਤਾਂ ਪਾਕਿਸਤਾਨ ਲੱਗਾ ਹੋਇਆ ਸੀ ਸਾਡੇ ਦੇਸ਼ ਨੂੰ ਸਟੇਬਲ ਕਰਨ ਵਾਸਤੇ, ਹੁਣ ਕੁਝ ਹੋਰ ਦੇਸ਼ ਲੱਗੇ ਹੋਏ ਨੇ। ਜਿਹੜਾ ਸਾਡਾ ਪੜੋਸੀ ਦੇਸ਼ ਚੀਨ ਹੈ, ਉਹਨੂੰ ਘੁਮਾਉਂਦਾ, ਉਹ ਬੈਕ ਤੇ ਉਹਨੂੰ ਲੱਗਾ ਹੋਇਆ ਵੀ ਕਿਸੇ ਤਰੀਕੇ ਨਾਲ ਮੋਦੀ ਜੀ ਜਿਹੜੇ ਨੇ ਨਾ, ਇਹਨਾਂ ਨੂੰ ਹਟਾਉਣਾ ਚਾਹੀਦਾ, ਔਰ ਉਹ ਆਪਦਾ ਬਾਈ ਹੁੱਕ ਐਂਡ ਕਰੁੱਕ ਨਾਲ ਬੜਾ ਹੀ ਜ਼ੋਰ ਲਾਇਆ ਔਰ ਲਾ ਵੀ ਰਹੇ ਨੇ। ਚਾਹੇ ਉਹ ਸਾਡੇ ਜਿਹੜੇ ਉੱਤਰ ਤੇ ਨਾਰਥ ਈਸਟ ਦੇ ਸੂਬੇ ਨੇ, ਉਹਨਾਂ ਦੇ ਵਿੱਚ ਪੂਰੀ ਘੁਸਪੈਠ ਕਰਦੇ ਪਏ ਨੇ।
ਸਾਡੇ ਫਰੀਦਕੋਟ ਜ਼ਿਲ੍ਹੇ ਦੀਆਂ ਨਾ ਕੇਂਦਰ ਨਾਲ ਸੰਬੰਧਿਤ ਦੋ ਤਿੰਨ ਵੱਡੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਥੋੜ੍ਹਾ ਤੁਹਾਡੀ ਲੋਕਲ ਲੀਡਰਸ਼ਿਪ ਨੇ ਤੁਹਾਨੂੰ ਚੇਤੇ ਕਰਵਾਇਆ ਹੋਇਆ। ਇੱਕ ਤਾਂ ਕੋਟਕਪੂਰੇ ਤੋਂ ਮੋਗਾ ਤੱਕ ਰੇਲਵੇ ਲਾਈਨ ਦਾ ਹੈਗਾ ਕਿ ਉਹ ਬਹੁਤ ਵੱਡੀ ਮੰਗ ਹੈ, ਤੇ ਦੂਸਰੀ ਹੈਗੀ ਆ ਜੈਤੋ ਦਾ ਜਿਹੜਾ ਮੁਕਤਸਰ ਵਾਲਾ ਰੇਲਵੇ ਫਾਟਕ ਹੈ, ਉਹਦੇ ਤੇ ਓਵਰ ਬ੍ਰਿਜ ਦੀ ਮੰਗ ਹੈਗੀ ਹੈ, ਜਿਹਦੇ 'ਤੇ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਲੋਕਾਂ ਨੂੰ ਆਉਂਦੀਆਂ ਨੇ। ਤਾਂ ਉਹ ਚੀਜ਼ ਬਾਰੇ ਕੋਈ ਤੁਹਾਡੇ ਵੱਲੋਂ ਕੋਈ ਕਦਮ ਪੁੱਟਿਆ ਜਾਏ?
ਡੈਫੀਨਿਟਲੀ ਸਾਡੇ ਹੁਣ ਇਸ ਵੇਲੇ ਸਟੇਟ ਮਿਨਿਸਟਰ ਜਿਹੜੇ ਆ ਰਵਨੀਤ ਬਿੱਟੂ ਜੀ, ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਸਾਡੇ ਸਾਥੀ ਜਿਹੜੇ ਆ ਉਹਨਾਂ ਦੇ ਬਾਰੇ ਇੱਕ ਪ੍ਰਪੋਜ਼ਲ ਤਿਆਰ ਕਰ ਲੈਣ, ਲਿਖ ਲੈਣ ਔਰ ਲਿਖ ਕੇ ਉਹਨਾਂ ਨੂੰ ਰਿਕੁਐਸਟ ਕਰਾਂਗੇ, ਔਰ ਜਿਹੜੀਆਂ ਜਿਹੜੀਆਂ ਵੀ ਆਬਸਟੈਕਲ, ਜਿਹੜੀਆਂ ਵੀ ਆਉਂਦੀਆਂ ਨੇ, ਕਮੀਆਂ ਸਾਹਮਣੇ ਨਜ਼ਰ ਆਉਂਦੀਆਂ ਨੇ ਰੇਲਵੇ ਦੀਆਂ, ਉਹ ਆਪਾਂ ਦੂਰ ਕਰਾਂਗੇ।
ਸਰ, ਜਿਹੜੇ ਕਿਸਾਨ ਬੈਠੇ ਆ ਬਾਰਡਰਾਂ ਤੇ, ਜਿਹੜਾ ਕੋਰਟ ਵੱਲੋਂ ਫੈਸਲਾ ਵੀ ਆਇਆ ਸੀਗਾ, ਉਸ ਦੇ ਆਧਾਰ ਤੇ ਕੋਈ ਹਜੇ ਤੱਕ ਉਹਨਾਂ ਦਾ ਕਹਿਣਾ ਕਿਸਾਨਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ, ਕੋਈ ਬਾਰਡਰ ਕੇਸ ਨਹੀਂ ਸਮਾਪਤ ਕੀਤੀ ਜਾ ਰਹੀ।
ਉਹਦੀ ਕੋਈ ਪਹਿਲ ਕਦਮੀ ਹੋਏਗੀ ਬੀਜੇਪੀ ਵੱਲੋਂ?
ਦੇਖੋ, ਅਸੀਂ ਤਾਂ ਹਰ ਵੇਲੇ ਪਹਿਲ ਕਦਮੀ, ਪਿਛਲੇ ਦਿਨੀ ਜਦੋਂ ਪਿਛਲੇ ਸਾਲ ਸੀ, ਸਾਡੇ ਅਫਸਰ ਉੱਥੇ ਆ ਕੇ ਵਿੱਚ ਉਹਨਾਂ ਦੇ ਗੱਲਬਾਤ ਸੁਣਨ ਲਈ ਤਿਆਰ ਰਹਿੰਦੇ ਸੀ, ਬਹਿੰਦੇ ਸੀ। ਲੇਕਿਨ ਕਿਸਾਨਾਂ ਨੂੰ ਵੀ ਚਾਹੀਦਾ ਨਾ ਮਨ ਮੈਂਟਲੀ ਵੀ ਪ੍ਰਿਪੇਅਰ ਹੋਣ ਵੀ ਭਾਈ ਅਸੀਂ ਜਿਹੜਾ ਹੈਗਾ ਗੱਲ ਕਰਨ ਲਈ ਤਿਆਰ ਹੈਗੇ ਆ। ਔਰ ਇਹ ਤਾਂ ਸ਼ਰੇਆਮ ਕਹਿੰਦੇ ਵੀ ਅਸੀਂ ਤਾਂ ਗੱਲਬਾਤ ਕਰਨੀ ਨਹੀਂ। ਗੱਲ ਕਰਨ, ਦੇਖੋ ਜਿੰਨਾ ਚਿਰ ਗੱਲ ਨਹੀਂ ਕਰਦੇ ਉਹਦਾ ਕੋਈ ਮਸਲਾ ਹੱਲ ਨਹੀਂ। ਇਸ ਦੇ ਬਾਵਜੂਦ ਵੀ ਮੋਦੀ ਜੀ ਨੇ, ਮੈਂ ਇੱਕ ਚਾਰਟ ਮੇਰੇ ਕੋਲ ਹੈ ਜਿਹੜਾ ਉਹ 2021 ਤੱਕ ਹੈ, ਔਰ MSP ਜਿਹੜੀ ਹੈ, ਮੈਂ ਜਿਵੇਂ ਦੱਸਿਆ ਤੁਹਾਨੂੰ 10 ਲੱਖ ਜਿਹੜਾ 14 ਲੱਖ ਦੇ 80,000 ਕਰੋੜ ਦੇ ਜਿਹੜਾ ਖਰੀਦ ਕੀਤੀ ਹੈ, ਉਹਨਾਂ ਨੇ ਸਿਰਫ 5.5 ਲੱਖ ਕਰੋੜ ਦੀ ਖਰੀਦ ਕੀਤੀ ਸੀਗੀ। ਇਹ ਚਾਰਟ ਦੇ ਵਿੱਚ ਜਿਹੜੀਆਂ ਸਾਡੀਆਂ ਫਸਲਾਂ ਨੇ, ਉਹਦਾ ਵਾਧਾ 21 ਤੱਕ ਮੈਂ ਦੱਸ ਰਿਹਾ। ਇਹ 2013 14 ਤੋਂ ਅੱਗੇ ਜਿਹੜਾ ਨਾ, ਚਾਹੇ ਉਹ ਆਪਣੀ ਕਣਕ ਹੈ, ਉਹ 41% MSP increase ਹੋਈ ਹੈ, ਇਸ ਤੋਂ ਜ਼ਿਆਦਾ ਬਾਅਦ ਚ ਹੋਰ ਵੀ ਹੋ ਗਈ ਹੈ। ਔਰ ਪੈਡੀ ਹੈ ਜਿਹੜੀ, ਉਹ 43%, ਜਿਹੜੇ ਮਸਰ ਨੇ ਉਹ 73% ਔਰ ਉਰਦ ਹੈ ਉਹ 40%, ਉਰਦ ਦੀ ਦਾਲ, ਮੂੰਗ ਇਹ 60% ਔਰ ਅਰਹਰ ਇਹ ਵੀ ਲਗਭਗ 40%, ਮਸਟਰਡ ਜਿਹੜੇ ਆ ਇਹ ਲਗਭਗ 52% ਔਰ ਚਨੇ ਇਹ 65% ਔਰ ਗਰਾਊਂਡ ਨਟ ਜਿਹੜੀ ਮੂੰਗਫਲੀ ਹੈ, ਇਹ ਲਗਭਗ ਇਹ ਹੈਗੀ ਹੈ ਆਪਣੇ 32%। ਤੋ ਦੇਖੋ ਨਾ, ਕਿਸਾਨੀ ਵਾਸਤੇ ਜੋ ਅਸੀਂ ਕਿਹਾ ਸੀਗਾ 50% ਜਿਹੜਾ ਉਹਨਾਂ ਲਾਗਤ ਮੁੱਲ ਤੇ ਉਹਨਾਂ ਦੇ ਵਾਸਤੇ ਜਿਹੜਾ ਹੈਗਾ, ਉਹ ਉਪਰਾਲਾ ਸਰਕਾਰ ਕਰ ਰਹੀ ਹੈ। ਔਰ ਪਿਛਲੇ ਦਿਨ ਤੁਸੀਂ ਦੇਖਿਆ ਵੀ ਜਿੱਥੇ ਇੱਕ ਸਾਡੇ ਜਿਹੜੇ ਝੋਨੇ ਨੇ ਤੇ ਉਹ ਝੋਨੇ ਦਾ ਜਿਹੜਾ ਲਗਭਗ ਤੁਸੀਂ ਇਹ 117 ਰੁਪਏ ਪ੍ਰਤੀ ਕੁਇੰਟਲ ਰੇਟ ਜਿਹੜਾ ਉਹਦੀ ਬੜੋਤਰੀ ਕੀਤੀ ਗਈ ਹੈ।
ਕਿਸਾਨ
ਔਰ ਕਣਕ ਦੀ, ਇੱਕ ਮਿੰਟ, ਕਣਕ ਦੀ 225 ਰੁਪਏ ਪ੍ਰਤੀ ਕੁਇੰਟਲ ਵਾਧਾ ਕੀਤਾ ਗਿਆ। ਮੈਂ ਕਹਿੰਦਾ ਤੁਸੀਂ ਨਿਗਾਹ ਮਾਰੋ ਯੂਪੀਏ ਸਰਕਾਰ ਦੀ, ਯੂਪੀਏ ਸਰਕਾਰ ਦੇ ਟਾਈਮ ਤੇ 10 ਰੁਪਏ, 5 ਰੁਪਏ, ਕਿਤੇ ਬਿਲਕੁਲ ਨਿਲ। ਔਰ ਉਹ ਜਿਹੜਾ 50% ਵਾਲਾ ਵਾਧਾ ਜਿਹੜਾ ਨਾ ਸਵਾਮੀਨਾਥਨ ਕਮਿਸ਼ਨ ਵਾਲਾ, ਉਹਦੇ ਵਿੱਚ ਉਸ ਪਾਸੇ ਸਰਕਾਰ ਜਿਹੜੀ ਹੈ ਬੜੀ ਸੰਜੀਦਗੀ ਦੇ ਨਾਲ ਅੱਗੇ ਜਿਹੜੀ ਕਿਸਾਨਾਂ ਵਾਸਤੇ ਕੰਮ ਕਰਦੀ ਹੈ।
ਕਿਸਾਨ ਸਨਮਾਨ ਨਿਧੀ ਚ ਵਾਧਾ ਹੋਣ ਦੇ ਚਾਂਸ?
ਬਿਲਕੁਲ, ਉਹ ਤਾਂ ਦੇਖੋ ਨਾ ਜੀ, ਕਿਸਾਨ ਸਨਮਾਨ ਨਿਧੀ ਜਿਹੜੀ ਉਹ ਰੈਗੂਲਰ ਮਿਲ ਰਹੀ ਹੈ ਸਰ। ਤੁਸੀਂ ਦੇਖੋ, ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਫਿਰ ਵੀ ਮੋਦੀ ਜੀ ਨੇ ਸਭ ਤੋਂ ਪਹਿਲਾ ਕੰਮ ਜਿਹੜਾ ਕੀਤਾ ਹੈ, ਉਹ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ ਦੇਣ ਦਾ ਕੰਮ ਕੀਤਾ, ਜਿਹੜੀ DBT ਰਾਹੀਂ ਦੀ ਉਹਨਾਂ ਨੂੰ ਜਿਹੜੀ ਆ ਮਿਲੀ। ਤੋਂ ਮੇਰੇ ਕਹਿਣ ਦਾ ਭਾਵ ਹੈ ਕਿ ਅਸੀਂ ਜਿਹੜੇ ਸਾਡੇ ਜਿੰਨੇ ਵੀ ਅਲੱਗ-ਅਲੱਗ ਚੀਜ਼ਾਂ ਨੇ, ਉਹਦੇ ਵਿੱਚ ਤੁਸੀਂ ਦੇਖਿਆ ਕਿ ਚਾਹੇ ਸਿੰਚਾਈ ਦੇ ਨਾਲ ਸੰਬੰਧਿਤ ਹੈ, ਈਵਨ ਕਿ ਹੈਲਥ ਜਿਹੜੇ ਕਾਰਡ ਜਿਹੜੇ ਨੇ ਬਣੇ ਨੇ, ਉਹ ਵੀ ਲਗਭਗ 27 ਕਰੋੜ ਦੇ ਆਸ-ਪਾਸ ਜਿਹੜੇ ਬਣੇ ਆ। ਔਰ ਮੈਂ ਇਹਦੇ 'ਚ ਕਿਉਂਕਿ ਆਪਣਾ ਜਿਹੜਾ ਦੇਸ਼ ਵੀ, ਦੇਸ਼ ਐਂਡ ਸੂਬਾ ਆਪਣਾ ਜਿਹੜਾ 70% ਖੇਤੀ ਦੇ ਉੱਪਰ ਨਿਰਭਰ ਕਰਦਾ ਹੈ ਔਰ ਇਹਦੇ ਵਿੱਚ ਪੈਸੇ 'ਚ ਬਜਟ ਵੀ ਐਤਕੀਂ ਲਗਭਗ 1,52,000 ਕਰੋੜ ਕੀਤੀ ਹੈ। ਔਰ ਉਹਦੇ ਵਾਸਤੇ ਕਿਉਂਕਿ ਉਹ ਕਹਿੰਦੇ ਵੀ ਤੁਸੀਂ ਜਿਹੜਾ ਫਸਲ ਪੈਦਾ ਕਰਨੀ ਹੈ, ਫਸਲ ਦੇ ਨਾਲ ਉਹਦੀ ਅਨੁਕੂਲਤਾ ਹੋਵੇ ਕਿ ਉਹਦਾ ਮਾਰਕੀਟਿੰਗ, ਮਾਰਕੀਟਿੰਗ ਦੇ ਨਾਲ ਸਟੋਰੇਜ, ਕਈ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਨਾ, ਅਸੀਂ ਤੁਹਾਨੂੰ ਉਹ ਚੀਜ਼ਾਂ ਪ੍ਰੋਵਾਈਡ ਕਰਾਵਾਂਗੇ ਜਿਹਦੇ ਵਿੱਚ ਉਹਨਾਂ ਨੇ ਬੀਜ ਦੇ ਉੱਪਰ ਵੀ, ਬੀਜ ਕਈ ਤਰ੍ਹਾਂ ਦੇ ਜਿਹੜੇ ਜਲਵਾਯੂ ਦੇ ਮੁਤਾਬਕ ਹੁਣ 109 ਔਰ 32 ਵੈਰਾਈਟੀ ਇਹਦੀਆਂ ਨੇ ਬਾਗਬਾਨੀ ਦੀਆਂ ਨੇ, ਉਹ ਵੈਰਾਈਟੀ ਦੇ ਉੱਪਰ ਵੀ ਕੰਮ ਹੋ ਰਿਹਾ ਹੈ। ਔਰ ਇਹ ਆ ਕਿ ਜਿਹੜਾ ਸਾਡਾ ਤਰ੍ਹਾਂ ਦੇ ਜਿਹੜੇ ਜਲਵਾਯੂ ਦੇ ਮੁਤਾਬਕ ਹੁਣ 109 ਔਰ 32 ਵੈਰਾਈਟੀ ਇਹਦੀਆਂ ਨੇ ਬਾਗਬਾਨੀ ਦੀਆਂ ਨੇ, ਉਹ ਵੈਰਾਈਟੀ ਦੇ ਉੱਪਰ ਵੀ ਕੰਮ ਹੋ ਰਿਹਾ ਹੈ। ਔਰ ਇਹ ਆ ਕਿ ਜਿਹੜਾ ਸਾਡਾ ਸਾਰੇ ਦਾ ਸਾਰਾ ਬੇਸ ਹੈ, ਉਹ ਕਿਸਾਨੀ ਹੈ। ਕਿਸਾਨੀ ਤੋਂ ਸਰਕੂਲੇਸ਼ਨ ਆਫ ਮਨੀ ਹੁੰਦੀ ਹੈ। ਤੋ ਫਿਰ ਸਰਕਾਰ ਨੇ ਹਰ ਪਾਸੇ ਹੀ ਕੰਮ ਕੀਤਾ ਔਰ ਈਵਨ then ਕਿ ਜਿਹੜਾ ਰੇਹੜੀ ਫੜੀ ਵਾਸਤੇ ਵੀ ਸਾਡੀ ਜਿਹੜੀ ਆ ਉਹ ਆਪਣੇ ਕੀ ਹੁੰਦਾ ਵਿਸ਼ਵਕਰਮਾ ਯੋਜਨਾ, ਉਹਦੇ ਅੰਤਰਗਤ ਵੀ ਜਿਹੜੇ ਸਾਡੇ ਜਿੰਨੇ ਵੀ ਬੰਧੂ ਭਾਈ ਹੈ ਕੰਮ ਕਰਨ ਵਾਲੇ ਜਿਹੜੇ ਆ, ਉਹ ਉਹਨਾਂ ਦੇ ਵਾਸਤੇ ਵੀ ਬਹੁਤ ਪਹਿਲ ਕਦਮੀ ਕੀਤੀ, ਮਹਿਲਾਵਾਂ ਵਾਸਤੇ ਕੀਤੀ ਹੈ। ਔਰ ਈਵਨ then ਕਿ ਗਰੀਬ ਵਰਗ ਵਾਸਤੇ ਜਿਹੜੀ ਪ੍ਰਧਾਨ ਮੰਤਰੀ ਅੰਨ ਕਲਿਆਣ ਯੋਜਨਾ ਹੈ, ਉਹਦੇ ਚ 80 ਜਿਹੜਾ ਕਰੋੜ ਦੇ ਲੋਕਾਂ ਨੂੰ ਲਾਭ ਮਿਲਦਾ। ਉਹ ਮੇਰੇ ਖਿਆਲ ਚ ਅਗਲੇ ਖਿਆਲ ਨਹੀਂ ਕਿ ਡੈਫੀਨੇਟਲੀ ਕਿ 5 ਸਾਲ ਵਾਸਤੇ ਫਿਰ ਉਹਦਾ ਵਾਅਦਾ ਕੀਤਾ ਗਿਆ।
BSNL ਲਗਾਤਾਰ ਪਿੱਛੇ ਜਾ ਰਿਹਾ, ਦੂਸਰੀਆਂ ਕੰਪਨੀਆਂ ਆਪਣੀ ਮਨਮਰਜ਼ੀ ਕਰ ਰਹੀਆਂ, ਉਹਦੇ ਬਾਰੇ ਕੀ ਹੈ?
ਨਹੀਂ, BSNL ਆਪਦੀ ਵਰਕਿੰਗ ਕਰ ਰਿਹਾ ਜੀ ਔਰ ਉਹਦੇ ਚ ਮੈਂ ਐਗਜ਼ੈਕਟ ਡੇਟਾ ਤਾਂ ਮੇਰੇ ਕੋਲ ਇਸ ਵੇਲੇ ਉਹਦੇ ਬਾਰੇ ਨਹੀਂ ਹੈਗਾ ਕਿ ਉਹ ਕਿੰਨੇ ਪ੍ਰੋਫਿਟ 'ਚ ਜਾਂ ਕਿੱਥੇ ਆ, ਲੇਕਿਨ BSNL rather then ਪਹਿਲੇ ਨਾਲੋਂ ਅੱਗੇ ਥੋੜਾ ਜਿਹਾ ਅਪਲਿਫਟ ਹੋਇਆ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਕੰਪੀਟੀਸ਼ਨ ਆਉਂਦਾ, ਕੰਪੀਟੀਟਰ ਆਉਂਦੇ ਆ, ਤਾਂ
ਐਤਕੀ ਉਹਦੇ ਲਈ ਸਪੈਸ਼ਲ ਰੱਖਿਆ ਗਿਆ ਨਾ।
ਰੇਟ ਘਟਾਏ।
ਨੈਚੁਰਲੀ ਹੈ ਜਿਹੜਾ ਕੁਦਰਤੀ ਤੌਰ ਤੇ ਉਹ ਬੰਦੇ ਨੂੰ ਉਸ ਹਿਸਾਬ ਨਾਲ ਉਹਨਾਂ ਦੀ ਕੰਪੀਟ ਕਰਨਾ ਪੈਂਦਾ। ਉਹ ਇਹ ਆ ਵੀ ਦੋ ਤਿੰਨ ਕੰਪਨੀਆਂ ਉਸ ਵੇਲੇ ਆਈਆਂ ਸੀ, ਏਅਰਟੈਲ ਜਾਂ ਇਹਨਾਂ ਦਾ ਲਾ ਲਓ ਸਪਾਈਸ ਔਰ ਹੋਰ ਵੀ ਇੱਕ ਦੋ ਜਿਹੜੀਆਂ ਕੰਪਨੀਆਂ ਇਹਨਾਂ ਦੀਆਂ ਇਹਦੇ ਨਾਲ ਤਲਕਾਤ ਰੱਖਣ ਵਾਲੀਆਂ ਆਈਆਂ ਸੀ, ਲੇਕਿਨ ਸਟੇਬਲ ਹੈ ਹੁਣ ਔਰ ਮੇਰੇ ਖਿਆਲ ਦੇ ਵਿੱਚ ਉਹ ਚੰਗਾ ਜਿਹੜਾ ਆਪਣੇ ਤੌਰ ਤੇ ਕੰਮ ਕਰ ਰਿਹਾ। ਔਰ ਇੱਥੇ ਆਪਾਂ ਜਿਹੜੇ ਹੈਗੇ ਆ ਟੈਲੀਕਾਮ ਸੈਕਟਰ ਦੇ ਵਿੱਚ ਵੀ ਪੈਸਾ ਹੁਣ ਇਸੇ ਕਰਕੇ ਸਰਕਾਰ ਨੇ 1,16,342 ਕਰੋੜ ਜਿਹੜਾ ਐਲੋਕੇਟ ਕੀਤਾ ਹੈ। ਤੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਕਿ ਸਾਨੂੰ ਤੁਸੀਂ ਦੇਖੋ ਨਾ, ਵੈਸੇ ਜਿਹੜੀ ਇਹ ਯੂਪੀਏ ਦੀ ਸਰਕਾਰ ਸੀ, ਉਸ ਵੇਲੇ ਪਹਿਲਾਂ ਇਹਨਾਂ ਦੱਸਦੇ ਪਰ ਕੈਪੀਟਾ ਇਨਕਮ ਸੀ 74,000 ਕਰੋੜ, ਹੁਣ 2,12,000 ਕਰੋੜ ਜਿਹੜੀ ਹੋ ਗਈ ਹੈ। ਔਰ ਜਿਹੜੇ ਅਸੀਂ ਜਿਹੜੀ ਮਹਿੰਗਾਈ ਦੀ ਅਰਥ ਜਿਹੜੀ ਸੀਗਾ ਉਸ ਵੇਲੇ ਜਿਹੜਾ 5%, 10% ਸੀ ਉਸ ਵੇਲੇ ਮਹਿੰਗਾਈ, ਹੁਣ 5% ਰਹਿ ਗਈ ਹੈ। ਤੋ ਬਾਕੀ ਵੀ ਤੁਸੀਂ ਗਰੋਥ ਰੇਟ ਵੀ ਅੱਗੇ ਨਾਲੋਂ ਵਧਿਆ, GDP ਵਧੀ ਹੈ ਔਰ ਬਾਕੀ ਚੀਜ਼ਾਂ ਨੇ ਨਾ ਅਸੀਂ ਇਕਨੋਮੀ ਦੇ ਲਿਹਾਜ਼ੇ ਨਾਲ ਵੀ ਤੁਸੀਂ ਦੇਖ ਲਓ ਵੀ ਇਸ ਵੇਲੇ ਅਸੀਂ ਪੰਜਵੀਂ ਅਰਥ ਵਿਵਸਥਾ ਬਣ ਗਏ ਹਾਂ। 250 ਸਾਲ ਦੇ ਬਾਅਦ, 247 ਸਾਲ ਦੇ ਬਾਅਦ ਆਪਾਂ ਯੂਕੇ, ਯੂਨਾਈਟਿਡ ਕਿੰਗਡਮ ਨੂੰ ਪਛਾੜ ਕੇ ਤੇ ਆਪਾਂ ਪੰਜਵੇਂ ਸਥਾਨ ਤੇ ਆਏ ਹਾਂ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਂ
ਡਾਲਰ ਦੇ ਮੁਕਾਬਲੇ ਰੁਪਈਆ ਫਿਰ ਥੱਲੇ ਹੈ, ਡਾਲਰ ਦੇ ਮੁਕਾਬਲੇ ਰੁਪਈਆ ਦਾ ਫਿਰ ਥੱਲੇ ਹੈ।
ਨਹੀਂ, ਦੇਖੋ ਨਾ, ਆਪਾਂ ਹੁਣ ਪਤਾ ਕੀ, ਹੁਣ 18 ਦੇਸ਼ਾਂ ਨਾਲ ਆਪਣਾ ਲਗਭਗ ਫਾਈਨਲ ਹੋ ਗਿਆ। ਆਪਾਂ ਰੁਪਈਏ ਨੂੰ ਮਹੱਤਤਾ ਦੇ ਰਹੇ ਆਪਾਂ ਕਿ ਸਾਡਾ ਜਿਹੜਾ ਰੁਪਈਏ ਦੀ ਮਾਰਕੀਟਿੰਗ ਜਿਹੜਾ ਹੈ, ਦੇਣ ਲੈਣ ਸਾਡਾ ਰੁਪਈਏ ਚ ਹੋਵੇ। Why should ਅਸੀਂ ਸੇ ਅਬਾਊਟ ਡਾਲਰ?
ਔਰ ਜਾਂ ਡਾਲਰ ਦੇ ਬਾਰੇ ਅਸੀਂ ਗੱਲ ਕਰੀਏ, ਅਸੀਂ ਤਾਂ ਕੰਸੰਟਰੇਟ ਕਰ ਰਹੇ ਆਪਣੇ। ਔਰ ਡਿਜੀਟਲ ਦੇ ਵਿੱਚ ਵੀ ਅਸੀਂ 40% ਜਿਹੜਾ ਸਾਡਾ ਇਸ ਵੇਲੇ ਵਰਲਡ ਵਾਈਡ ਜਿਹੜੀ ਸਾਡੀ ਵਰਕਿੰਗ ਹੈ, ਡਿਜੀਟਲ 'ਚ 40% ਸਭ ਤੋਂ ਜ਼ਿਆਦਾ ਇਸ ਵੇਲੇ ਇੰਡੀਆ ਕਰ ਰਿਹਾ।
ਇੱਕ ਆਯੁਸ਼ਮਾਨ ਦੀ ਤੁਸੀਂ ਗੱਲਬਾਤ ਕਰਦੇ ਸੀਗੇ। ਆਯੁਸ਼ਮਾਨ ਕਾਰਡ ਦੇ ਵਿੱਚ ਜਿਵੇਂ ਕੋਈ ਇਲਾਜ ਕਰਾਉਣ ਜਾਂਦਾ ਹੈ, ਡਾਕਟਰ ਦਾ ਖਰਚਾ 20,000 ਰੁਪਏ ਆਉਂਦਾ ਤੇ ਉਹ ਮਰੀਜ਼ ਨੂੰ ਨਹੀਂ ਪਤਾ ਲੱਗਦਾ, ਡਾਕਟਰ ਉਹਦੇ ਵਿੱਚ ਲੱਖ ਰੁਪਏ ਲੈ ਜਾਂਦਾ। ਵੀ ਇਹਦੇ ਤੇ ਕੁਝ ਨਹੀਂ ਹੋ ਸਕਦਾ ਵੀ ਉਹ ਖਰਚਾ ਉਹਨਾਂ ਵੀ ਪਵੇ, ਉਹ ਸਰਕਾਰ ਨੂੰ ਵੀ ਲਾਸ ਨਾ ਹੋਵੇ ਤੇ ਪੇਸ਼ੈਂਟ ਦਾ
ਨਹੀਂ, ਇਹ ਤੁਹਾਡਾ ਸੁਝਾਅ ਬਿਲਕੁਲ ਠੀਕ ਹੈ। ਇਹ ਕਈ ਥਾਵਾਂ ਤੇ ਵੀ ਸ਼ਿਕਾਇਤਾਂ ਆਈਆਂ ਨੇ ਕਿ ਇਹਨਾਂ ਉਹ ਜਿਹੜਾ ਮਿਸਯੂਜ਼ ਕਰਦੇ ਨੇ ਉਸ ਚੀਜ਼ ਦਾ। ਔਰ ਅਸੀਂ ਇਹ ਜਿਹੜੀ ਗੱਲਬਾਤ ਜਿਹੜੀ ਆਪਣੇ ਹੈਲਥ ਮਿਨਿਸਟਰ ਜਿਹੜੇ ਸਤਿਕਾਰਯੋਗ ਜੇਪੀ ਨੱਡਾ ਜੀ, ਉਹਨਾਂ ਨਾਲ ਰੱਖਾਂਗੇ ਕਿ ਭਾਈ ਇਹਦੀ ਮਿਸਯੂਟਿਲਾਈਜੇਸ਼ਨ ਆਫ ਮਨੀ, ਓਕੇ, ਜਿਹੜੇ ਵਿਚਾਰੇ, ਮੈਂ ਉਹਨਾਂ ਨੂੰ ਤੁਹਾਨੂੰ ਦੋ ਤਿੰਨ ਇੰਸੀਡੈਂਟ ਦੱਸਦਾ। ਮੇਰੇ ਇੱਕ ਸਾਡੇ ਜੀਰੇ ਦੇ ਵਿੱਚ ਇੱਕ ਬੰਦਾ, ਉਹਦਾ ਚੂਕਣਾ ਟੁੱਟ ਗਿਆ ਔਰ ਉਹ ਮੇਰੇ ਕੋਲ ਆ ਕੇ ਨਾ ਸੱਚੀ ਗੱਲ ਰੋ ਪਿਆ। ਕਹਿੰਦਾ, "ਰਾਏ ਸਾਹਿਬ, ਜੇ ਆਹ ਹੈਲਥ ਕਾਰਡ ਮੇਰੇ ਕੋਲ ਨਾ ਹੁੰਦਾ ਤੇ ਸੱਚੀ ਗੱਲ ਹੈ ਮੈਂ ਆ ਬਾਕੀ ਜਿਹੜੀ ਮੇਰੀ ਰਹਿੰਦੀ," 50 ਸਾਲ ਦਾ ਵਿਚਾਰਾ, ਕਹਿੰਦਾ, "ਬਾਕੀ ਸਾਰੀ ਜ਼ਿੰਦਗੀ ਮੈਂ ਮੰਜੇ ਤੇ ਪੈ ਕੇ ਕੱਟਣੀ ਸੀ।" ਔਰ ਇੱਕ ਭੈਣ ਹੈ, ਉਹ ਮਖੂ ਦੇ ਰਹਿਣ ਵਾਲੀ ਹੈ ਤੇ ਉਹਦਾ ਵਿਚਾਰੇ ਤੇ ਪਤਾ 70-80 ਹਜ਼ਾਰ ਦਾ ਸੀਗਾ। ਹੁਣ ਦੇਖਿਓ ਨਾ, ਕਈ ਵਾਰ ਜਦੋਂ ਪੈਸਾ ਦੇਣਾ ਹੁੰਦਾ, 70-80 ਰੁਪਏ ਵੀ ਆਪਣੇ ਕੋਲ ਨਾ ਹੋਣ ਤਾਂ ਬੜਾ ਔਖਾ ਲੱਗਦਾ ਹੈ।
ਬੈਨੀਫਿਟ ਤਾਂ ਜ਼ਰੂਰ ਹੋ ਰਿਹਾ ਲੋਕਾਂ ਨੂੰ, ਪਰ ਉੱਥੇ ਡਾਕਟਰ ਜਿਹੜੇ ਹੈਗੇ, ਕਈ ਡਾਕਟਰ ਜਿਹੜੇ ਹੈਗੇ,
ਨਹੀਂ, ਇਹ ਤੁਹਾਡਾ ਬਿਲਕੁਲ ਠੀਕ ਹੈ। ਇਹਦਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਆਪਾਂ ਕੱਢਦੇ ਹਾਂ ਹੱਲ, ਜਿਸ ਤਰੀਕੇ ਦੇ ਨਾਲ ਉਹ ਉਹਨੂੰ ਮਿਸਯੂਟਿਲਾਈਜ਼ ਨਾ ਕਰਨ ਸਰਕਾਰ
ਪੇਸ਼ੈਂਟ ਨੂੰ ਪਤਾ ਲੱਗੇ ਵੀ ਉਹਦੇ ਕਾਰਡ ਦੇ
ਮੇਰਾ ਕਾਰਡ ਤੇ ਕਿੰਨਾ ਪੈਸਾ ਆਇਆ। ਉਹ ਇਸ ਤਰ੍ਹਾਂ ਕਰਦੇ ਨੇ ਨਾ, ਉਹਨਾਂ ਨੂੰ ਇੱਕ ਕਹਿੰਦੇ ਨੇ ਡੀਬੀਟੀ ਰਾਹੀਂ ਜਿੰਨਾ ਪੈਸਾ ਮੰਨ ਲਓ ਐਲੋਕੇਟ ਤੁਸੀਂ ਕਰਦੇ ਹੋ ਉਸ ਬੰਦੇ ਨੂੰ ਜਾਂ ਜਿਸ ਵੀ ਹਸਪੀਟਲ ਨੂੰ ਕਰਦੇ ਹੋ, ਤਾਂ ਉਹ ਜਿਵੇਂ ਅਸੀਂ ਸਾਡੀਆਂ ਰੋਡਸ ਨੇ, ਜਿਹੜੀਆਂ ਰੋਡਸ ਨੇ, ਉਹਨਾਂ ਦੇ ਉੱਪਰ ਨਹੀਂ ਲਿਖਿਆ ਹੁੰਦਾ ਇੰਨਾ ਪੈਸਾ ਲੱਗਾ ਜੀ, ਇੰਨੀ ਦੀ ਲੰਬਾਈ, ਇੰਨੀ ਚੌੜਾਈ ਹੈ, ਇੰਨੇ ਚਿਰ ਦਾ ਠੇਕਾ ਹੋਇਆ ਹੈ। ਉਹਦੇ 'ਚ ਵੀ ਅਸੀਂ ਇਹ ਰਿਕੁਐਸਟ ਉਹਨਾਂ ਕਰਾਂਗੇ ਕਿ ਇਹਨੂੰ ਡਿਜੀਟਲਾਈਜ਼ ਕਰਕੇ ਬੰਦੇ ਕੋਲ ਵੀ ਜਾਏ। ਹੁਣ ਆਪਾਂ ਕੋਈ ਐਪਲੀਕੇਸ਼ਨ ਫਾਈਲ ਕਰਦੇ ਹਾਂ ਤਾਂ ਨਾਲ ਦੀ ਨਾਲ ਆਪਣੇ ਕੋਲ ਦੱਸਦੀ ਵੀ ਇਹ ਹੁਣ ਐਸਐਚਓ ਕੋਲ ਪਹੁੰਚ ਗਈ, ਡੀਐਸਪੀ ਕੋਲ ਪਹੁੰਚ ਗਈ, ਐਸਐਸਪੀ ਕੋਲ ਪਹੁੰਚ ਗਈ ਹੈ। You are absolutely right ਕਿ ਆਪਾਂ ਇਸ ਤਰ੍ਹਾਂ ਦੀ ਗੱਲ ਉਹਨਾਂ ਨੂੰ ਰੱਖਾਂਗੇ, ਇਹਨੂੰ ਡਿਜੀਟਲਾਈਜ਼ ਕਰਕੇ ਜਿਹੜੇ ਬੰਦੇ ਕੋਲ ਜਿੰਨਾ ਪੈਸਾ ਜਿੰਨਾ ਉਹਨੂੰ ਐਲੋਕੇਟ ਹੋਇਆ ਹੈ ਜਾਂ ਜਿੰਨਾ ਹਸਪੀਟਲ ਨੂੰ ਗਿਆ ਹੈ, ਉਸ ਬੰਦੇ ਕੋਲ ਵੀ ਜਾਣਕਾਰੀ ਜਾਏ, ਜਿਹੜੇ ਉੱਥੇ ਦੇ ਕੰਸਰਨਡ ਵਿਅਕਤੀ ਨੇ ਉਹਨਾਂ ਕੋਲ ਵੀ ਜਾਏ ਔਰ ਪਤਾ ਲੱਗ ਸਕੇ ਕਿ ਉਸ ਬੰਦਾ ਪੈਸਾ ਬੰਦੇ ਦਾ ਜ਼ਿਆਦਾ ਲੈ ਨਾ ਸਕੇ। You are right.